ਵੀਰ ਜੀ, ਸਾਡੇ ਤੱਕ ਨਾ ਇੱਕ ਵੀਡੀਓ ਆਈ ਸੀ, ਇੱਕ ਸੱਜਣ ਨੇ ਪਹੁੰਚਾਈ ਸੀਗੀ ਹਰਿਦੁਆਰ ਦੀ।
ਹਾਂਜੀ
ਅੱਗੇ ਤੁਸੀਂ ਬੈਠੇ ਦਰਬਾਰ ਸਾਹਿਬ ਦੇ ਚੌਧਰੀ ਬਣ ਕੇ ਸਾਰੇ, ਆਹ ਦਰਬਾਰ ਸਾਹਿਬ ਤੁਸੀਂ ਰੱਖਿਆ ਹੋਇਆ, ਅੱਗੇ ਤੁਸੀਂ ਭਾਂਡੇ ਮਾਂਜਣ ਦੇ ਜੂਠੇ ਮਿੱਠੇ। ਆਪਾਂ ਆਹ ਕੱਪੜੇ ਆ ਗੁਰੂ ਮਹਾਰਾਜ ਦੇ ਸਾਹਮਣੇ ਕੱਪੜੇ ਟੰਗੀ ਦੇ ਵੀ ਨਾ ਨਾ ਨਿੱਕਰਾਂ ਟੰਗ ਦੋ, ਆਪਦੇ ਕੱਛੇ ਟੰਗ ਦੋ।
ਤੁਸੀਂ ਵੀਡੀਓ ਬਣਾਈ ਸੀਗੀ, ਉਹ ਵੀਡੀਓ ਦਾ ਮਾਮਲਾ ਕੀ ਹੈ ਪੂਰਾ ਜੀ ਗੱਲਬਾਤ ਦੱਸਣਾ ਚਾਹੋਗੇ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਰੂਪ ਵੀ ਉੱਥੇ ਸੁਸ਼ੋਭਿਤ ਨੇ।
ਹਾਂਜੀ
ਅਸੀਂ ਸਤਿਕਾਰ ਕਰਦੇ ਹਾਂ ਮਹਾਰਾਜ ਦਾ, ਲਾਜ ਲਾਈ ਹੋਈ ਤੁਸੀਂ। ਆਹ ਕੀ ਆ ਤੁਹਾਡਾ? ਆ ਤੁਸੀਂ ਦਰਬਾਰ ਸਾਹਿਬ ਦੇ ਸਾਹਮਣੇ ਕੱਛੇ ਟੰਗੇ ਹੋਏ ਲਾ ਲਾ ਕੇ, ਕੀ ਮਤਲਬ ਹੈ ਤੁਹਾਡਾ ਇਹ? ਭਾਂਡੇ ਮਾਂਜਣ ਦੇ ਤੁਸੀਂ ਦਰਬਾਰ ਸਾਹਿਬ ਦੇ ਸਾਹਮਣੇ। ਗਿਆਨੀ ਦਾ ਐ ਦੰਦ ਐ ਲੱਗਣ ਡਿਆ ਜਿੱਦਾਂ ਗੁਟਕਾ ਖਾਧਾ ਹੁੰਦਾ, ਤਮਾਕੂ ਖਾਧਾ ਹੁੰਦਾ।
ਟੈਲੀਫੋਨ ਆਇਆ ਫੇਰ ਨਾ ਉੱਥੇ ਬੰਦੇ ਬੈਠੇ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੱਖੇ ਨੇ?
ਹਾਂਜੀ ਹਾਂਜੀ।
ਤੇ ਉਹ ਇੱਕ ਬੋਲਿਆ ਹਾਂ, ਇੱਕ ਕਹਿੰਦਾ ਨਾ। ਫਿਰ ਇੱਕ ਗਿਆਨੀ ਜੀ ਸੀ ਜਿਹੜੇ ਉੱਥੇ ਪ੍ਰਕਾਸ਼ ਕਰਦੇ ਨੇ।
ਅੱਛਾ, ਗਿਆਨੀ ਜੀ ਸੀਗੇ।
ਹਾਂ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਗਿਆਨੀ ਜੀ, ਇੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ? ਕਹਿੰਦਾ ਹਾਂਜੀ।
ਹਾਂਜੀ ਹਾਂਜੀ
ਤੇ ਮੈਂ
ਬਣੇ ਤੁਸੀਂ ਉਦਾਂ ਘੜੰਮ ਚੌਧਰੀ ਇੱਥੇ। ਕੋਈ ਗੱਲ ਨਹੀਂ, ਦੱਸਿਓ ਸਾਨੂੰ ਇਹਨਾਂ ਹੁਣ ਤੁਸੀਂ ਆਪ ਦੱਸੋਗੇ ਇਹਨਾਂ ਦਾ। ਉਦਾਂ ਦੇ ਜੇ ਅਸੀਂ ਆਪਦੇ ਪਹਿਰਾਵੇ ਚ ਆਏ ਹੁੰਦੇ ਤਾਂ ਕੀ ਪਤਾ ਤੁਸੀਂ ਸਾਨੂੰ ਵੜਨ ਹੀ ਨਾ ਦਿੰਦੇ ਅੰਦਰ। ਮਹਾਰਾਜ ਦੇ ਨਾਂ ਤੇ ਤੁਸੀਂ ਪਰਚੀਆਂ ਕੱਟਣ ਡਏ ਆ ਲੋਕਾਂ ਤੋਂ, ਹੈਂ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਾਡੇ ਤੱਕ ਨਾ ਇੱਕ ਵੀਡੀਓ ਆਈ ਸੀ, ਇੱਕ ਸੱਜਣ ਨੇ ਪਹੁੰਚਾਈ ਸੀਗੀ ਹਰਿਦੁਆਰ ਦੀ।
ਹਾਂਜੀ
ਤੇ ਉਸ ਵੀਡੀਓ ਵਿੱਚ ਸ਼ਾਇਦ ਉਹ ਤੁਸੀਂ ਵੀਡੀਓ ਬਣਾਈ ਹੋਣੀ ਹੈ, ਉਹਨਾਂ ਨੇ ਦੱਸਿਆ ਸੀ ਵੀ ਤੁਸੀਂ ਵੀਡੀਓ ਬਣਾਈ ਸੀਗੀ।
ਹਾਂਜੀ ਹਾਂਜੀ
ਉਹ ਵੀਡੀਓ ਦਾ ਮਾਮਲਾ ਕੀ ਹੈ ਪੂਰਾ ਜੀ ਗੱਲਬਾਤ ਦੱਸਣਾ ਚਾਹੋਗੇ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਰੂਪ ਵੀ ਉੱਥੇ ਸੁਸ਼ੋਭਿਤ ਨੇ।
ਹਾਂਜੀ ਹਾਂਜੀ, ਮੈਂ ਨਾ ਤੁਹਾਨੂੰ ਸਾਰਾ ਵੇਰਵਾ ਦੱਸ ਰਿਹਾ, ਮੈਂ ਨਾ ਵੀਡੀਓ ਮੈਂ ਬਣਾਈ ਸੀਗੀ।
ਮੈਂ ਆਪਣੇ ਹਾਂ ਠੀਕ ਹੈ ਜੀ, ਮੈਂ ਆਪਣੇ ਬਾਰੇ ਦੱਸ ਦਿੰਦਾ, ਮੈਂ ਪੱਤਰਕਾਰ ਗੱਲ ਕਰ ਰਿਹਾ ਜੀ ਖੰਨਾ ਟਾਈਮ ਟੀਵੀ ਤੋਂ, ਪੰਜਾਬ ਤੋਂ।
ਅੱਛਾ, ਮੈਂ ਜਗਦੀਪ ਸਿੰਘ ਟੈਕਸੀ ਡਰਾਈਵਰ ਗੱਲ ਕਰ ਰਿਹਾ ਜੀ।
ਹਾਂਜੀ, ਠੀਕ ਹੈ ਜੀ। ਪਹਿਲਾਂ ਦੱਸੋ ਤੁਸੀਂ ਆਪ ਜੀ ਉੱਥੇ ਸਪੈਸ਼ਲ ਗਏ ਸੀ ਜਾਂ ਕੋਈ ਕੰਮ ਸੀਗਾ ਤੁਹਾਨੂੰ ਉੱਥੇ ਹਰਿਦੁਆਰ?
ਨਹੀਂ ਜੀ, ਅਸੀਂ ਨਾ ਨੈਨੀਤਾਲ ਘੁੰਮਣ ਗਏ ਸੀਗੇ ਤੇ ਨੈਨੀਤਾਲ ਤੋਂ ਅਸੀਂ ਵਾਪਸ ਆਏ ਸੀ ਤੇ ਸਾਡੀ ਨਾ ਸਵਾਰੀ ਦਾ ਸਟੇ ਸੀਗਾ ਸ੍ਰੀਨਗਰ, ਉਹ ਸੌਰੀ ਰਿਸ਼ੀਕੇਸ਼।
ਹਾਂਜੀ, ਰਿਸ਼ੀਕੇਸ਼, ਠੀਕ ਹੈ ਜੀ।
ਤੇ ਇਹ ਗੰਗਾ ਆਰਤੀ ਦੇਖਣੀ ਸੀ ਤੇ ਮੈਂ ਨਾ ਸੁਭਾਵਿਕ ਹੀ ਇਹਨਾਂ ਨੂੰ ਕਹਿ ਬੈਠਾ ਵੀ ਜਾਮ ਲੱਗਾ ਵਾ ਤੇ ਤੁਸੀਂ ਗੰਗਾ ਆਰਤੀ ਹਰਿਦੁਆਰ ਦੇਖ ਲਓ।
ਹਾਂਜੀ। ਹੂੰ।
ਤੇ ਇਸ ਤਰ੍ਹਾਂ ਨਾ ਵੀ ਤੁਹਾਡਾ ਟਾਈਮ ਵੀ ਬਚ ਜੂਗਾ, ਆਪਾਂ ਹੁਣ ਰਿਸ਼ੀਕੇਸ਼ ਤਾਂ ਪਹੁੰਚ ਨਹੀਂ ਸਕਦੇ ਕਿਉਂਕਿ ਜਾਮ ਇੰਨਾ ਲੱਗਾ, ਤੁਹਾਨੂੰ ਆਰਤੀ ਦੇਖਣੀ ਆ, ਆਰਤੀ ਇੱਥੇ ਦੇਖ ਲਓ।
ਹਾਂਜੀ।
ਤੇ ਸਵਾਰੀ ਮੰਨ ਗਈ ਵੀ ਕਹਿੰਦੀ ਚਲੋ ਕੋਈ ਗੱਲ ਨਹੀਂ ਭਾਈ, ਆਪਾਂ ਇੱਥੇ ਦੇਖ ਲੈਂਦੇ ਹਾਂ।
ਹਾਂਜੀ, ਠੀਕ ਹੈ ਜੀ।
ਤੇ ਮੈਂ ਨਾ ਸਵਾਰੀ ਨੂੰ ਛੱਡ ਕੇ ਨਾ, ਮੇਰਾ ਇੱਕ ਬੇਟਾ ਛੋਟਾ ਜਿਹਾ, ਤੇ ਮੈਂ ਨਾ ਉਹਦੇ ਵਾਸਤੇ ਖਿਡੌਣੇ ਲੱਭਦਾ ਲੱਭਦਾ ਕੁਦਰਤੀ ਉੱਧਰ ਚਲਾ ਗਿਆ।
ਹਾਂਜੀ, ਕਿੱਧਰ ਵਾਲੀ ਸਾਈਡ? ਜਿੱਥੇ ਮਹਾਰਾਜ ਸਰੂਪ ਸੁਸ਼ੋਭਿਤ ਹੈ ਜੀ?
ਇਹ ਨਾ ਜੀ ਜਿੱਥੇ ਮਹਾਰਾਜ ਜੀ, ਜਿੱਥੇ ਨਾ ਮਹਾਰਾਜ ਸੁਸ਼ੋਭਿਤ ਕੀਤੇ ਨੇ।
ਹਾਂਜੀ ਹਾਂਜੀ।
ਤੇ ਮੈਂ ਨਾ ਬਾਈ ਜੀ ਚਲਾ ਗਿਆ ਗੰਗਾ ਦੇ ਕਿਨਾਰੇ ਨੇ, ਗਊ ਘਾਟ ਦੇ ਲਾਗੇ ਬਿਲਕੁਲ।
ਗਊ ਘਾਟ ਦੇ।
ਇੱਕ ਛੋਟੀ ਜਿਹੀ ਦੁਕਾਨ ਆ।
ਹਾਂਜੀ।
ਤੇ ਉੱਤੇ ਇਹਦੇ ਹੋਟਲ ਆ, ਸਾਹਮਣੇ ਇਹਦੇ ਮਤਲਬ ਇਹਨਾਂ ਭਾਂਡੇ ਭੂੰਡੇ ਰੱਖੇ ਹੋਏ ਆ, ਕੱਛੇ ਕੁੱਛੇ ਆਪਦੇ ਮਤਲਬ ਨਹਾ ਨੂਹ ਕੇ ਕੱਪੜੇ ਕੁੱਪੜੇ ਫੋਲਦੇ ਨੇ। ਤੇ ਵੱਡੀਆਂ ਵੱਡੀਆਂ ਦੇਗਾਂ ਰੱਖੀਆਂ ਹੋਈਆਂ ਨੇ, ਜਿੱਦਾਂ ਪੁਰਾਣੇ ਜ਼ਮਾਨੇ 'ਚ ਲੰਗਰ ਪਕਾਉਂਦੇ ਸੀ ਵੱਡੀਆਂ ਵੱਡੀਆਂ ਦੇਗਾਂ 'ਚ।
ਹਾਂਜੀ। ਹਾਂਜੀ।
ਅਤੇ ਦਰਬਾਰ ਸਾਹਿਬ ਦੇ ਸਾਹਮਣੇ ਮੇਨ ਗੇਟ ਤੇ, ਮਤਲਬ ਜਿੱਥੇ ਦਰਬਾਰ ਸਾਹਿਬ ਦੇ ਕਮਰੇ 'ਚ ਆਪਾਂ ਵੜਦੇ ਆ ਨਾ, ਤਾਂ ਉੱਥੇ ਹੀ ਭਾਂਡੇ ਭੂੰਡੇ ਧੋਂਦੇ ਨੇ, ਸਾਰਾ ਕੁਝ ਕਰਦੇ ਨੇ।
ਹਾਂਜੀ।
ਤੇ ਮੈਂ ਬਾਈ ਜੀ ਕੁਦਰਤੀ ਲੰਘਦਾ ਲੰਘਦਾ ਨਾ ਮੇਰੀ ਨਾ ਮਹਾਰਾਜ ਵੱਲ ਨੂੰ ਨਿਗਾਹ ਪੈ ਗਈ। ਤੇ ਮੈਂ ਨਾ ਵੇਖਿਆ ਵੀ ਅੱਗੇ ਧੰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ ਫੋਟੋ ਰੱਖੀ ਹੋਈ ਸੀ, ਤੇ ਹੁਣ ਧੰਨ ਗੁਰੂ ਸ੍ਰੀ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਬੈਠੇ ਹੋਣ ਜਿੱਥੇ, ਤੇ ਅਦਬ ਨਾਲ ਸਤਿਕਾਰਯੋਗ ਸਿਰ ਆਪੇ ਝੁਕ ਜਾਂਦਾ ਜੀ।
ਠੀਕ ਹੈ ਜੀ। ਅੱਛਾ, ਤੁਹਾਡੇ ਪਹਿਲਾਂ ਨਿਗਾਹ ਮਤਲਬ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਦੇ ਉੱਪਰ ਪੈਂਦੀ ਹੈ ਜੀ?
ਹਾਂਜੀ, ਮੇਰੀ ਨਿਗਾਹ ਫੋਟੋ ਤੇ ਪੈਂਦੀ ਗੁਰੂ ਨਾਨਕ। ਫੇਰ ਨਾ ਉੱਤੇ ਬੰਦੇ ਬੈਠੇ ਸੀ, ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੱਖੇ ਨੇ?
ਹਾਂਜੀ। ਹਾਂਜੀ।
ਤੇ ਉਹ ਇੱਕ ਬੋਲਿਆ ਹਾਂ, ਇੱਕ ਕਹਿੰਦਾ ਨਾ। ਫਿਰ ਇੱਕ ਗਿਆਨੀ ਜੀ ਸੀ ਜਿਹੜੇ ਉੱਥੇ ਪ੍ਰਕਾਸ਼ ਕਰਦੇ ਨੇ।
ਅੱਛਾ, ਗਿਆਨੀ ਜੀ ਸੀਗੇ।
ਹਾਂ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਗਿਆਨੀ ਜੀ ਇੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ? ਕਹਿੰਦਾ ਹਾਂਜੀ।
ਹਾਂਜੀ। ਹਾਂਜੀ।
ਤੇ ਮੈਂ ਨਾ ਭਾਈ ਅੰਦਰ ਵੜਿਆ ਤੇ ਉੱਤੇ ਜਿੱਥੇ ਪਾਲਕੀ ਤੇ ਆਪਾਂ ਸ਼ਬਦ ਲਿਖਦੇ ਹਾਂ, ਜਿੱਥੇ ਆਪਾਂ ਧੰਨ ਸਤਨਾਮ ਸ੍ਰੀ ਵਾਹਿਗੁਰੂ ਲਿਖ ਦਿੰਦੇ ਹਾਂ, ਜਾਂ ਉੱਤੇ ਛੋਟੀ ਜਿਹੀ ਜਗ੍ਹਾ ਛੱਡ ਦਿੰਦੇ ਹਾਂ, ਉੱਤੇ ਇੱਕ ਓੰਕਾਰ ਮਹਾਰਾਜ ਜੀ ਦਾ ਚਿੰਨ੍ਹ ਲਾ ਦਿੰਦੇ ਹਾਂ।
ਹਾਂਜੀ। ਹਾਂਜੀ, ਚਿੰਨ੍ਹ ਲੱਗੇ ਹੁੰਦੇ, ਹਾਂਜੀ, ਨਿਸ਼ਾਨ।
ਹਾਂ, ਉੱਤੇ ਨਾ ਬਾਈ ਇਹਨਾਂ ਕੇ ਪਤਾ ਨੀ ਕਿਹੜੇ ਕਿਹੜੇ ਸੇਠਾਂ ਦੀ, ਪਤਾ ਨੀ ਕਿਹੜੇ ਕਿਹੜੇ ਮਾਤਾ ਦੀਆਂ ਨਾਂ ਲਿਖੇ ਹੋਏ ਸੀਗੇ, ਤੇ ਉੱਤੇ ਨਾ ਓਮ ਬਣਾਏ ਹੋਏ ਸੀਗੇ।
ਠੀਕ ਹੈ ਜੀ।
ਤੇ ਮੈਂ ਕਿਹਾ ਬਈ ਇਸ ਤਰ੍ਹਾਂ ਗਿਆਨੀ ਜੀ ਇਹ ਕਿਹਦੀ ਦੇਖ ਰੇਖ 'ਚ ਆ ਮਤਲਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ?
ਹਾਂਜੀ।
ਤੇ ਉਹਨਾਂ ਨੂੰ ਇਹਨਾਂ ਦੀ ਇੱਕ ਕਮੇਟੀ ਇਹਨਾਂ ਦੀ ਹੋਰ ਹੀ ਆ ਕੋਈ।
ਕੋਈ ਕਮੇਟੀ ਹੋਊਗੀ ਉੱਥੇ? ਹਾਂਜੀ।
ਤੇ ਉਹ ਕੋਈ ਖੰਨਾ ਵਾ ਸ਼ਾਇਦ, ਉਹਦਾ ਵੀਰ ਨਾਂ ਨਹੀਂ ਮੈਨੂੰ ਪੂਰਾ ਪਤਾ। ਤੇ ਮੇਰੀ ਨਾ ਗਿਆਨੀ ਨੇ ਉਹਦੇ ਨਾਲ ਗੱਲ ਕਰਾਈ ਸੀ।
ਠੀਕ ਹੈ ਜੀ। ਅੱਛਾ, ਜਿਹੜਾ ਗ੍ਰੰਥੀ ਸਿੰਘ ਸੀ ਉੱਥੇ, ਗਿਆਨੀ ਸੀ ਜਿਹੜਾ।
ਹਾਂ, ਉਹਨੇ ਮੇਰੀ ਗੱਲ ਕਰਾਈ, ਕੋਈ ਅਨੀਲ ਖੰਨਾ ਏਦਾਂ ਕੋਈ ਨਾਮ ਸੀਗਾ ਉਹਦਾ, ਉਹਦੇ ਨਾਲ ਗੱਲ ਕਰਾਈ ਤੇ ਮੈਨੂੰ ਕਹਿੰਦਾ ਵੀ ਇਹਨਾਂ ਨਾਲ ਗੱਲ ਕਰੋ। ਮੈਂ ਕੀਤੀ, ਮੈਨੂੰ ਕਹਿੰਦਾ ਵੀ ਕੌਣ ਬੋਲ ਰਿਹਾ?
ਹਾਂਜੀ।
ਮੈਂ ਜਗਦੀਪ ਸਿੰਘ ਬੋਲ ਰਿਹਾ। ਕਹਿੰਦਾ ਕਿੱਥੋਂ ਆਏ ਹੋ?
ਹਾਂਜੀ।
ਮੈਂ ਕਿਹਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਨੇ ਸਾਡੇ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋ ਰਹੀ ਆ, ਇਹ ਸਰੂਪ ਇੱਥੇ ਪਿਆ ਵਾ।
ਹੂੰ। ਹੂੰ।
ਤੇ ਮੈਂ ਕਿਹਾ ਵੀ ਮੈਂ ਸਿੱਖ ਹੋਣ ਦੇ ਨਾਤੇ, ਚਲੋ ਸਿੱਖ ਤਾਂ ਨਹੀਂ ਆ, ਠੀਕ ਆ, ਇੱਕ ਗੱਲ ਮੈਂ ਮੰਨਦਾ ਵੀ ਸਿੱਖ ਤਾਂ ਨਹੀਂ ਆ, ਪਰ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਣ ਡਈ ਆ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਚੁੱਪ ਤੇ ਬਹਿਣ ਵਾਲਾ ਮੈਂ ਵੀ ਨਹੀਂ ਆ।
ਹੂੰ।
ਠੀਕ ਆ, ਮੈਂ ਉਹਨਾਂ ਨਾਲ ਸਵਾਲ ਜਵਾਬ ਕੀਤੇ। ਮੈਂ ਕਿਹਾ ਭਾਈ ਜੀ, ਮੈਂ ਤੁਹਾਡੇ ਗਿਆਨੀ ਨੂੰ ਪੁੱਛਿਆ ਵੀ ਤੁਸੀਂ ਅੰਮ੍ਰਿਤ ਛਕਿਆ ਵਾ, ਤੁਸੀਂ ਪ੍ਰਕਾਸ਼ ਕਰਦੇ? ਕਹਿੰਦਾ ਹਾਂਜੀ ਮੈਂ ਪ੍ਰਕਾਸ਼ ਕਰਦਾ।
ਠੀਕ ਹੈ ਜੀ।
ਮੈਂ ਕਿਹਾ ਅੰਮ੍ਰਿਤ ਛਕਿਆ? ਕਹਿੰਦਾ ਹਾਂਜੀ। ਮੈਂ ਕਿਹਾ ਵੀ ਸ਼੍ਰੀ ਸਾਹਿਬ ਦਿਖਾਓ।
ਹੂੰ।
ਤੇ ਬਾਈ ਜੀ ਉਹ ਨਾ ਕੋਈ ਸ਼੍ਰੀ ਸਾਹਿਬ ਪਤਾ ਨਹੀਂ ਉਹਨੇ ਪਾਈ ਵੀ ਕਿ ਨਹੀਂ, ਅੰਦਰ ਨਹੀਂ ਪਾਈ, ਇੱਕ ਡੋਰੀ ਜੀ ਵਿਖਾਉਣ ਡਈ ਤੇ ਇੱਕ ਛੋਟੀ ਜੀ, ਪਤਾ ਨਹੀਂ ਰੱਬ ਜਾਣਦਾ ਵੀ ਕਿਰਪਾਨ ਸੀਗੀ ਕਿ ਨਹੀਂ ਸੀਗੀ।
ਅੱਛਾ, ਮਤਲਬ ਕਿ ਸ਼੍ਰੀ ਸਾਹਿਬ ਪਾਈ ਨਹੀਂ ਸੀ, ਤੁਹਾਡਾ ਕਹਿਣਾ ਵੀ ਉੱਥੇ ਤੁਸੀਂ ਮੌਕੇ ਤੇ ਦੇਖਿਆ।
ਹਾਂ, ਅੰਦਰ ਹੀ ਚੋਲੇ ਦੇ ਅੰਦਰ ਹੀ, ਮਤਲਬ ਕੁੜਤੇ ਦੇ ਅੰਦਰ ਹੀ ਵਿਖਾਈ ਜਾਂਦਾ ਸੀ। ਕਹਿੰਦਾ ਆਪ।
ਠੀਕ ਹੈ ਜੀ।
ਤੇ ਮੈਂ ਉਹਨੂੰ ਕਿਹਾ ਵੀ ਬਾਈ ਗੱਲ ਸੁਣ, ਜੇ ਇੱਥੇ ਤੂੰ ਬੈਠਾ ਵਾ,
ਹਾਂਜੀ।
ਜੇ ਚਾਰ ਬੰਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆ ਕੇ ਪੈ ਜਾਣ
ਹੂੰ।
ਤੇ ਤੇਰੇ ਕੋਲ ਸ਼੍ਰੀ ਸਾਹਿਬ ਨਾ ਹੋਵੇ ਤਾਂ ਤੂੰ ਕੀ ਕਰ ਲੇਗਾ?
ਹਾਂਜੀ।
ਤੇ ਕਹਿੰਦਾ ਇੱਥੇ ਕੁਛ ਨਹੀਂ ਹੁੰਦਾ, ਇੱਥੇ ਕੁਛ ਨਹੀਂ ਹੁੰਦਾ। ਮੈਂ ਕਿਹਾ ਹੁੰਦਾ ਕਿਉਂ ਨਹੀਂ? ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤਾਂ ਹੋਣ ਡਈ ਆ, ਹੋਰ ਕੀ ਹੋਣਾ ਇੱਥੇ, ਇਹ ਤੋਂ ਵੱਡੀ ਕੀ ਚੀਜ਼ ਹੋ ਜਾਣੀ ਇੱਥੇ।
ਹੂੰ। ਹੂੰ।
ਮੈਂ ਨਾ ਬਾਈ ਵੀਡੀਓ ਬਣਾਈ ਉੱਤੇ, ਠੀਕ ਆ, ਗ੍ਰੰਥੀ ਦਾ ਮੂੰਹ ਇਸ ਤਰ੍ਹਾਂ।
ਹਾਂਜੀ। ਤੁਸੀਂ ਠੀਕ ਹੈ ਜੀ, ਤੁਸੀਂ ਗ੍ਰੰਥੀ ਨੂੰ ਸਵਾਲ ਨਹੀਂ ਪੁੱਛਿਆ ਵੀ ਕਿੰਨੇ ਸਾਲ ਹੋ ਗਏ, ਕਿੰਨੇ ਸਾਲਾਂ ਤੋਂ ਮਹਾਰਾਜ ਦਾ ਪ੍ਰਕਾਸ਼ ਕੀਤਾ ਇੱਥੇ?
ਗ੍ਰੰਥੀ ਮੈਂ ਗ੍ਰੰਥੀ ਨੂੰ ਸਵਾਲ ਪੁੱਛਿਆ ਸੀ, ਉਹ ਕਹਿੰਦਾ ਵੀ ਸਾਡੇ ਨਾ ਪਿਛਲੀ ਪੀੜ੍ਹੀ ਤੋਂ ਆ ਇੱਥੇ, ਘੱਟੋ ਘੱਟ ਕਹਿੰਦਾ ਵੀ 50 ਸਾਲਾਂ ਤੋਂ ਆ, ਠੀਕ ਆ।
ਹਾਂਜੀ।
ਤੇ ਮੈਂ ਬਾਈ ਉਹਨਾਂ ਨਾਲ ਸਵਾਲ ਪੂਰਾ ਕੀਤਾ, ਇਹ ਨਹੀਂ ਫਿਰ ਗਿਆਨੀ ਉਹ ਗ੍ਰੰਥੀ ਨਾ ਮੇਰੇ ਤੋਂ ਅੱਖ ਬਚਾ ਕੇ ਭੱਜ ਗਿਆ ਉੱਥੋਂ।
ਹਾਂਜੀ।
ਤੇ ਉਹ ਜਦੋਂ ਉੱਥੇ ਚਲੇ ਗਿਆ ਤਾਂ ਉੱਥੇ ਨਾ ਲੋਕਲ ਸਰਦਾਰ ਬੰਦੇ, ਆਪਣੇ ਸਿੱਖ ਬੰਦੇ ਸੀ, ਮੈਂ ਸਾਰੇ ਸਿੱਖਾਂ ਬੰਦਿਆਂ ਨੂੰ ਕਿਹਾ, ਮੈਂ ਕਿਹਾ ਬਾਈ ਰੁਕੋ 2 ਮਿੰਟ ਇੱਥੇ।
ਹਾਂਜੀ।
ਬਾਈ ਇੱਥੇ ਕੋਈ ਸਿੱਖ ਬੰਦਾ ਨਹੀਂ ਰੁਕਿਆ, ਕੋਈ ਵੀ।
ਜਿਹੜੇ ਰਾਹਗੀਰ ਲੰਘ ਰਹੇ ਸੀਗੇ,
ਹਾਂ, ਰਾਹਗੀਰ ਲੰਘਦੇ ਸੀ ਜਿਹੜੇ ਇੱਥੋਂ ਦੇ ਵਾਸਨੀਕ ਨੇ।
ਜਿਹੜੇ ਵਸਨੀਕ ਨੇ, ਉਹਨਾਂ ਨੇ ਕੋਈ ਸਵਾਲ ਜਵਾਬ ਨਹੀਂ ਕੀਤੇ?
ਹਾਂ, ਉਹਨਾਂ ਨੇ ਕੋਈ ਜਵਾਬ ਹੀ ਨਹੀਂ ਦਿੱਤਾ। ਮੈਂ ਇਸ ਤਰ੍ਹਾਂ ਕੀਤਾ, ਮੈਂ ਕਿਹਾ ਤੁਹਾਡੇ ਦੇਖ ਰੇਖ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਆ ਤੇ ਤੁਸੀਂ ਕਿਉਂ ਨਹੀਂ ਬੋਲਦੇ?
ਹੂੰ। ਹੂੰ।
ਕਹਿੰਦੇ ਅਸੀਂ ਆਪਦਾ ਬਿਜ਼ਨਸ ਖੋਈਏ ਬੋਲ ਕੇ, ਕਿਹਦੇ ਨਾਲ ਬੋਲੀਏ?
ਹਾਂਜੀ। ਹੂੰ।
ਉਹ ਮੈਂ ਕਿਹਾ ਲੱਖ ਦੀ ਲਾਹਨਤ ਆ ਤੁਹਾਡੇ ਤੇ, ਤੁਹਾਡੇ ਬਾਪ ਦੀ ਬੇਇੱਜ਼ਤੀ ਹੋਵੇ, ਇਹੋ ਜਿਹੇ ਬਿਜ਼ਨਸ ਨੂੰ ਅੱਗ ਲਾਉਣੀ ਆ ਮੈਂ ਕਿਹਾ ਤੁਸੀਂ।
ਨਹੀਂ ਜਗਦੀਪ ਸਿੰਘ ਜੀ।
ਹਾਂਜੀ ਹੈ।
ਹਾਂਜੀ ਹਾਂਜੀ, ਉਹ ਗਲਤੀ ਨਾਲ ਫੋਨ ਕੱਟ ਹੋ ਗਿਆ ਸੀ। ਮੈਂ ਜਿੱਦਾਂ ਹੁਣ ਉੱਥੇ ਨੇੜੇ ਤੇੜੇ ਰਾਹਗੀਰ ਲੰਘ ਸੀ, ਅੱਛਾ, ਉਹਨਾਂ ਨੇ ਕਿਸੇ ਨੇ ਕੋਈ ਸਵਾਲ ਜਵਾਬ ਨਹੀਂ ਦਿੱਤੇ?
ਕੋਈ ਸਵਾਲ ਜਵਾਬ ਨਹੀਂ ਕੀਤੇ। ਪੰਜਾਬ ਤੋਂ ਵੀ ਸੰਗਤਾਂ ਆਈਆਂ ਹੋਈਆਂ ਸਨ।
ਅੱਛਾ, ਉੱਥੇ
ਹਾਂਜੀ, ਪੰਜਾਬ ਤੋਂ ਵੀ ਸਿੱਖ ਬੰਦੇ ਆਏ ਹੋਏ ਸਨ।
ਤੁਸੀਂ ਉਹ ਜਦੋਂ ਤੁਸੀਂ ਵੀਡੀਓ ਬਣਾ ਰਹੇ ਸੀਗੇ, ਉੱਥੇ ਇੱਕ ਪਰਚੀ ਵੀ ਕੱਟ ਹੋ ਰਹੀ ਸੀ, ਤੁਸੀਂ ਕਹਿ ਰਹੇ ਸੀ ਵੀ ਪਰਚੀ ਕਿਹੜੀ ਕੱਟੀ ਜਾ ਰਹੀ ਹੈ, ਉਹ ਕੀ ਚੀਜ਼ ਸੀਗੀ?
ਸਭ ਨੂੰ ਮੈਂ ਕਿਹਾ ਉਹ ਪਰਚੀ ਕੱਟਦੇ ਸੀ ਰਾਹਗੀਰਾਂ ਤੋਂ
ਠੀਕ ਹੈ ਜੀ।
ਲੰਗਰ ਵਾਸਤੇ।
ਹਾਂਜੀ।
ਤੇ ਉਹ ਨਾ ਹੁਣ ਮੈਂ ਤੁਹਾਨੂੰ ਇੱਕ ਤਾਂ ਵਿਸਤਾਰ ਨਾਲ ਦੱਸ ਰਿਹਾ।
ਹਾਂਜੀ।
ਤੇ ਗਊ ਘਾਟ ਦੇ ਲਾਗੇ ਮਤਲਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਰੂਪ ਰੱਖਿਆ ਹੋਇਆ ਦੁਕਾਨ ਦੇ ਵਿੱਚ, ਦੁਕਾਨ ਜੀ ਟਾਈਪ ਆ, ਤੇ ਉੱਪਰ ਇਹਦੇ ਹੋਟਲ ਆ।
ਹਾਂਜੀ। ਉੱਪਰ ਹੋਟਲ ਹੈ, ਹਾਂਜੀ।
ਹਾਂਜੀ, ਉੱਪਰ ਇਹਦੇ ਮਤਲਬ ਪਹਿਲੀ ਮੰਜ਼ਿਲ, ਥੱਲੜੀ ਮੰਜ਼ਲ, ਥੱਲੜੀ ਦੁਕਾਨ ਜੀ ਟਾਈਪ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੱਖੇ ਨੇ, ਤੇ ਉੱਤੇ ਉੱਪਰਲੀ ਮੰਜ਼ਿਲ ਤੇ ਹੋਟਲ ਨੇ।
ਹਾਂਜੀ। ਕੋਈ ਜਗਦੀਪ ਸਿੰਘ ਜੀ, ਨੇੜੇ ਤੇੜੇ ਕੋਈ ਧਾਰਮਿਕ ਸਥਾਨ ਹੋਵੇ ਜਾਂ ਗੁਰਦੁਆਰਾ ਸਾਹਿਬ ਹੋਵੇ ਕਿਸੇ ਇਲਾਕੇ ਦੇ ਵਿੱਚ, ਉੱਥੇ ਸੰਪਰਕ ਕੀਤਾ ਕੁਛ ਕਿਸੇ ਤਰ੍ਹਾਂ ਤੁਸੀਂ?
ਉੱਥੇ ਏਦਾਂ ਨਾ ਜੀ, ਇੱਕ ਗੁਰਦੁਆਰਾ ਸਾਹਿਬ ਆ ਗੁਰੂ ਸਿੰਘ ਸਭਾ।
ਹਾਂਜੀ।
ਇਹ ਆਪਣੇ ਹਰਿਦੁਆਰ।
ਠੀਕ ਹੈ ਜੀ।
ਉੱਥੇ ਮੈਂ ਗੱਲ ਕੀਤੀ ਸੀਗੀ, ਪਰ ਉਹਨਾਂ ਮੈਨੂੰ ਕੋਈ ਰਿਸਪੌਂਸ ਨਹੀਂ, ਕਿਸੇ ਨੇ ਗੱਲ ਹੀ ਨਹੀਂ ਕੀਤੀ ਕਿਸੇ ਤਰੀਕੇ ਦੀ ਵੀ ਹਾਂ ਵੀ ਏਦਾਂ ਹੈਗਾ ਜਾਂ ਉੱਦਾਂ ਵਾ।
ਹੂੰ।
ਵੀਡੀਓ ਵੀ ਦਿਖਾਈ, ਪਰ ਕਿਸੇ ਨੇ, ਹਰ ਕੋਈ ਬੰਦਾ ਮਤਲਬ ਆਨਸਰ ਤੋਂ ਬਚਦਾ ਸੀ।
ਹਾਂਜੀ।
ਹਾਂ, ਸਾਰੇ ਮਤਲਬ ਤੇ ਬਚਦੇ ਸੀ। ਤੇ ਇਹਨਾਂ ਇਸ ਤਰ੍ਹਾਂ ਕੀਤਾ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੰਗਾ ਦੇ ਨਾਲ ਨੇ ਬਿਲਕੁਲ, ਜਿੱਥੇ ਗੰਗਾ ਵਗਦੀ ਹੈ ਨਾ, ਨਾਲ ਨੇ ਬਿਲਕੁਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੱਖੀ।
ਹਾਂਜੀ, ਤੁਹਾਡਾ ਕਹਿਣਾ ਜਗਦੀਪ ਸਿੰਘ ਜੀ ਵੀ ਇੱਥੇ ਕੋਈ ਸਤਿਕਾਰ ਨਹੀਂ ਹੈ ਮਹਾਰਾਜ ਜੀ ਦਾ, ਸਤਿਕਾਰ ਨਹੀਂ ਹੋ ਰਿਹਾ।
ਮਹਾਰਾਜ ਜੀ ਦਾ ਕੋਈ ਸਤਿਕਾਰ ਨਹੀਂ ਗਾ। ਜੇ ਬਾਈ ਜੀ ਸਤਿਕਾਰ ਹੁੰਦਾ ਤੇ ਸਾਡੇ ਦਿਲ ਨੂੰ ਕਿਉਂ ਅੱਗ ਲੱਗਦੀ?
ਹੂੰ।
ਕੋਈ ਸਤਿਕਾਰ ਨਹੀਂ ਮਹਾਰਾਜ ਦਾ। ਮੈਂ ਤਾਂ ਸ਼੍ਰੋਮਣੀ ਕਮੇਟੀ ਅੱਗੇ ਇਹੀ ਅਪੀਲ ਕਰਦਾ ਹੱਥ ਜੋੜ ਕੇ, ਮਤਲਬ
ਆਪ ਜੀ ਕਿਸ ਇਲਾਕੇ ਤੋਂ ਸੰਬੰਧ ਰੱਖਦੇ ਹੋ ਵੈਸੇ?
ਮੈਂ ਹਰਿਆਣੇ ਤੋਂ ਸੰਬੰਧ ਰੱਖਦਾ ਜੀ।
ਹਰਿਆਣੇ ਤੋਂ। ਅੱਛਾ, ਤੁਸੀਂ ਟੈਕਸੀ ਚਲਾਉਂਦੇ ਤੇ ਉੱਥੇ ਸਵਾਰੀ ਛੱਡਣ ਗਏ ਸੀਗੇ?
ਹਾਂਜੀ ਹਾਂਜੀ, ਮੇਰੇ ਨਾਲ ਸਵਾਰੀ ਸੀਗੀ। ਤੇ ਮੇਰੀ ਨਾਲ ਸ਼੍ਰੋਮਣੀ ਕਮੇਟੀ ਨੂੰ ਇਹੀ ਅਰਦਾਸ ਆ ਹੱਥ ਜੋੜ ਕੇ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉੱਥੋਂ ਚੱਕਿਆ ਜਾਵੇ
ਹੂੰ। ਹੂੰ।
ਤੇ ਜਿਹੜੇ ਦੋਸ਼ੀਗਣ ਨੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਕਿ ਹਰਿਆਣੇ ਦੇ ਵਿੱਚ ਵੀ ਕਮੇਟੀਆਂ ਨੇ, ਪ੍ਰਬੰਧਕ ਕਮੇਟੀ ਨੇ, ਕਿ ਉਹਨਾਂ ਤੱਕ ਕਿਸੇ ਤੱਕ ਕੋਈ ਜਾਂ ਮੈਨੇਜਰ ਹੋਵੇ ਕਿਸੇ ਤੱਕ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕੋਈ ਨੰਬਰ ਲੈ ਕੇ ਦੱਸਿਆ ਜਾਵੇ?
ਨਹੀਂ ਬਾਈ ਜੀ, ਹਜੇ ਮੈਂ ਆਪਦੇ ਉੱਤੇ ਪਹੁੰਚਿਆ ਨੀ ਗਾ, ਹਜੇ ਮੈਂ 2 ਦਿਨ ਨਹੀਂ ਉੱਧਰ ਜਾਂਦਾ।
ਹਾਂਜੀ, ਅੱਛਾ, ਬਾਹਰੋਂ ਤੁਸੀਂ ਉੱਧਰ ਹੀ ਸਾਈਡ ਹੋ।
ਤੇ ਉਹ ਤੋਂ ਬਾਅਦ ਜਾ ਕੇ ਮੈਂ 18 ਤਰੀਕ ਤੋਂ ਬਾਅਦ ਜਾ ਕੇ ਉੱਥੇ ਜਾ ਕੇ ਫਿਰ ਮੈਂ ਦਰਬਾਰ ਸਾਹਿਬ ਵੀ ਜਾਣਾ ਵਾ।
ਠੀਕ ਹੈ ਜੀ।
ਦਰਬਾਰ ਸਾਹਿਬ ਦੀ ਕਮੇਟੀ ਅੱਗੇ ਵੀ ਹੱਥ ਪੱਲਾ ਜੋੜੂੰਗਾ, ਨੱਕ ਰਗੜੂੰਗਾ ਵੀ ਸਾਡੇ ਪਿਓ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉੱਥੋਂ ਲੈ ਕੇ ਆਇਆ ਜਾਵੇ।
ਹਾਂਜੀ, ਵੀ ਸ਼੍ਰੀ ਅਕਾਲ ਤਖਤ ਸਾਹਿਬ ਜਾਓਗੇ ਤੁਸੀਂ?
ਜਾਂ ਜਿੱਥੋਂ ਮੰਨ ਲਓ ਆਪਦੇ ਬਾਪ ਦੇ ਪਿੱਛੇ ਜਿੱਥੋਂ ਤੱਕ ਜਾਣਾ ਪਿਆ ਨਾ ਬਈ, ਉੱਥੋਂ ਤੱਕ ਜਾਵਾਂਗਾ।
ਹੂੰ। ਠੀਕ ਹੈ ਜੀ, ਕਿਉਂਕਿ ਅਸੀਂ ਵੀਡੀਓ ਦੇਖੀ ਸੀ, ਉਸ ਵੀਡੀਓ ਵਿੱਚ ਤੁਸੀਂ ਪਿੱਛੇ ਬੋਲਦੇ ਨਜ਼ਰ ਆ ਰਹੇ ਸੀਗੇ ਵੀ ਪੂਰਾ ਸਤਿਕਾਰ ਨਹੀਂ ਹੋ ਰਿਹਾ, ਵੀ ਨਿੱਕਰਾਂ ਵੀ ਤੁਸੀਂ ਬੋਲ ਰਹੇ ਸੀ, ਨਿੱਕਰਾਂ ਟੰਗੀਆਂ ਹੋਈਆਂ, ਇੱਕ ਪਰਚੀ ਕੱਟੇ, ਹੋਰ ਵੀ ਕਈ ਕੁਛ ਸਾਹਮਣੇ ਮਹਾਰਾਜ ਵੀ ਨਜ਼ਰ ਆ ਰਹੇ ਸੀ ਪਿੱਛੇ, ਸ਼ੋਭਿਤ ਨੇ ਪ੍ਰਕਾਸ਼ ਕੀਤਾ ਹੋਇਆ ਉਹਨਾਂ ਦਾ।
ਹਾਂਜੀ
ਗ੍ਰੰਥੀ ਸਿੰਘ ਦੀ ਵੀਡੀਓ ਵਿੱਚ ਨਹੀਂ ਆਈ ਨਾ, ਗ੍ਰੰਥੀ ਸਿੰਘ ਲੱਗਦਾ ਵੀ ਪਹਿਲਾਂ ਚਲੇ ਗਏ ਹੋਣੇ।
ਹਾਂਜੀ ਹਾਂਜੀ। ਗ੍ਰੰਥੀ ਸਿੰਘ ਦੀ ਪਹਿਲੀ ਵੀਡੀਓ ਨਾ, 2 ਵੀਡੀਓ ਬਣਾਈਆਂ ਨੇ, ਇੱਕ ਮੇਰੀ ਬੋਲਣ ਤੋਂ ਪਹਿਲਾਂ ਦੀ ਆ, ਇੱਕ ਜਿਹ 'ਚ ਮੈਂ ਬੋਲਿਆ ਵਾ।
ਹਾਂਜੀ।
ਜਿਹ 'ਚ ਬੋਲਿਆ ਨਾ ਪਹਿਲਾਂ ਵਾਲੀ, ਜਿਹ 'ਚ ਗ੍ਰੰਥੀ ਸਿੰਘ ਮੱਥਾ ਟੇਕਣ ਗਿਆ, ਮੱਥਾ ਟੇਕ ਕੇ ਉੱਥੋਂ ਨਿਕਲ ਗਿਆ ਵਾ।
ਅੱਛਾ, ਮੱਥਾ ਟੇਕ ਕੇ ਨਿਕਲ ਗਿਆ।
ਹਾਂਜੀ।
ਤੇ ਕਮੇਟੀਆਂ ਨੂੰ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਜਾਂ ਜਿਹੜੀ ਸੰਸਥਾਵਾਂ ਨੇ, ਜਥੇਬੰਦੀ ਨੇ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ ਆਪਣੇ ਵੱਲੋਂ?
ਬਾਈ ਜੀ, ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਬਾਪ ਨੂੰ ਉੱਥੋਂ ਨਾ ਲਿਆਂਦਾ ਜਾਵੇ ਤੇ ਕਿਸੇ ਵਧੀਆ ਉੱਚੇ ਸਥਾਪਿਤ ਸਥਾਨ ਤੇ ਸਥਾਪਿਤ ਕੀਤਾ ਜਾਵੇ, ਜਿੱਥੇ ਸਭ ਦਾ ਸਿਰ ਝੁਕੇ।
ਹੂੰ।
ਹਾਂਜੀ, ਕੋਈ ਜਿਹੜੇ ਤੁਸੀਂ ਇੱਕ ਗੱਲ ਕਰ ਰਹੇ ਸੀਗੇ ਵੀ ਇੱਥੇ ਖੰਨਾ ਜਿਹੜਾ ਤੁਸੀਂ ਨਾਮ ਲੈ ਰਹੇ ਸੀ, ਜਾਂ ਉੱਥੇ ਦੀ ਕਮੇਟੀ ਦਾ ਕਿਸੇ ਦਾ ਕੋਈ ਕੰਟੈਕਟ ਨੰਬਰ ਹੈਗਾ ਤਾਂ ਕਿ ਅਸੀਂ ਸੰਪਰਕ ਕਰ ਸਕੀਏ ਉਹਨਾਂ ਨਾਲ?
ਬਾਈ ਜੀ, ਮੈਂ ਉੱਥੋਂ ਕਈਆਂ ਤੋਂ ਕੰਟੈਕਟ ਨੰਬਰ ਮੰਗਿਆ, ਉੱਥੇ ਜਿਹੜੇ ਸੀਗੇ, ਜਿਹੜੇ ਕੜਾਮ ਚੌਧਰੀ ਸੀ ਉਹਨਾਂ ਤੋਂ ਵੀ ਮੰਗਿਆ, ਜਿਹੜਾ ਪਰਚੀਆਂ ਕੱਟਦਾ ਸੀ ਉਹਦੇ ਤੋਂ ਵੀ ਮੰਗਿਆ, ਪਰ ਕਿਸੇ ਨੇ ਵੀਰ ਕੋਈ ਰਿਸਪੌਂਸ ਨਹੀਂ ਦਿੱਤਾ।
ਹਾਂਜੀ।
ਸਭ ਮਿੱਟੀ ਦੇ ਮਾਧੋ ਬਣ ਕੇ, ਕੋਈ ਬੋਲਿਆ ਹੀ ਨਹੀਂ,
ਅੱਛਾ, ਕਿਸੇ ਕੋਲ ਕੋਈ ਨੰਬਰ ਨਹੀਂ ਦਿੱਤਾ ਉਹਨਾਂ ਨੇ ਤੁਹਾਨੂੰ?
ਕਿਸੇ ਕੋਲ ਕੋਈ ਜਵਾਬ ਹੀ ਨਹੀਂ ਸੀ।
ਠੀਕ ਹੈ ਜੀ।
ਤੇ ਮੈਂ ਉੱਥੇ ਜਿਹੜੇ ਉਹਨਾਂ ਦੇ ਗਿਆਨੀ ਸਿੰਘ ਨੇ ਜਿਹਦੇ ਨਾਲ ਮੇਰੀ ਗੱਲ ਕਰਾਈ ਸੀ ਨਾ, ਉਹਨਾਂ ਨਾਲ ਮੈਂ ਗੱਲ ਕੀਤੀ।
ਠੀਕ।
ਮੈਂ ਕਿਹਾ ਵੀ ਤੁਸੀਂ ਇਹ ਪਾਲਕੀ ਕਿੱਦਾਂ ਰੱਖੀ? ਕਹਿੰਦਾ ਵੀ ਅਸੀਂ ਪਾਲਕੀ ਸਾਹਿਬ ਨਵਾਂ ਬਣਾਉਣ ਵਾਸਤੇ ਦਿੱਤਾ ਹੋਇਆ, ਅਸੀਂ ਇਹ ਹਟਾ ਦਾਂਗੇ।
ਹੂੰ।
ਮੈਂ ਕਿਹਾ ਵੀ ਹੋਰ ਇੱਕ ਗੱਲ ਹੋਰ ਗੱਲ ਆ ਮੇਰੀ ਇੱਕ ਯਾਦ ਆ ਗਈ।
ਹਾਂਜੀ। ਹਾਂਜੀ ਹਾਂਜੀ।
ਜਿਹੜਾ ਗਿਆਨੀ ਸਿੰਘ ਸੀ ਨਾ,
ਹਾਂਜੀ।
ਉਹ ਜਿਹੜਾ ਗੁਰੂ ਜਿਹਨੇ ਪ੍ਰਕਾਸ਼ ਕਰਦਾ ਨਾ, ਉਹਦਾ ਜਿਹੜਾ ਚੋਲਾ ਸਾਹਿਬ ਹੁੰਦਾ ਬਿਲਕੁਲ ਸਧਾਰਨ ਹੁੰਦਾ ਹੈ,
ਹਾਂਜੀ।
ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਆ ਵਾ।
ਹਾਂਜੀ।
ਤੇ ਬਾਈ ਉਹਦੇ ਨਾਲ ਚੋਲੇ ਤੇ ਫੀਤੀਆਂ ਲੱਗੀਆਂ ਹੋਈਆਂ ਸੀ ਉੱਪਰ,
ਫੀਤੀਆਂ ਕਿਸ ਤਰ੍ਹਾਂ ਦੀ ਫੀਤੀਆਂ ਜੀ?
ਜਿੱਥੇ ਪੁਲਿਸ ਵਾਲਿਆਂ ਦੇ ਲੱਗੀਆਂ ਹੁੰਦੀਆਂ ਜਾਂ ਟੈਕਸੀ ਡਰਾਈਵਰਾਂ ਦੇ ਉੱਪਰ ਲੱਗੀਆਂ ਹੁੰਦੀਆਂ ਮੋਢੇ ਤੇ।
ਹਾਂਜੀ।
ਬਾਕੀ ਮੇਰੀ ਦੇਖ ਰੇਖ 'ਚ ਅੱਜ ਤੱਕ ਮੈਂ ਜਿੰਨੇ ਗ੍ਰੰਥੀ ਸਿੰਘ ਦੇਖੇ ਆ ਨਾ, ਮੈਂ ਕਿਸੇ ਦੇ ਇਹੋ ਜਿਹਾ ਸਿਸਟਮ ਨਹੀਂ ਦੇਖਿਆ ਲੱਗਾ ਹੋਇਆ।
ਹਾਂਜੀ। ਜ਼ਿਆਦਾ ਗ੍ਰੰਥੀ ਸਿੰਘ ਦੇ ਕੁੜਤਾ ਪਜਾਮਾ ਹੁੰਦਾ ਚਿੱਟੇ ਰੰਗ ਦਾ, ਜ਼ਿਆਦਾ ਬਾਣਾ ਪਾਇਆ ਹੁੰਦਾ ਜੀ।
ਹਾਂਜੀ, ਉਹਨੇ ਕਸ਼ਹਿਰਾ ਪਾਇਆ ਹੋਇਆ ਸੀਗਾ, ਇੱਕ ਕੁੜਤਾ ਪਾਇਆ ਸੀ, ਉੱਤੋਂ ਹੀ ਇੱਕ ਕੁੜਤੀ ਜੀ ਪਾਈ ਹੋਈ ਸੀਗੀ।
ਹਾਂਜੀ।
ਤੇ ਬਾਈ ਉਹਦਾ ਐ ਮੂੰਹ ਸੀਗਾ ਉਹਦੇ ਜੋ ਜਿੱਦਾਂ ਤਮਾਕੂ ਤਮੂਕੂ ਗੁਟਕਾ ਜਿਹਾ ਖਾ ਕੇ ਦੰਦ ਨਹੀਂ ਖਰਾਬ ਹੋ ਜਾਂਦੇ,
ਹਾਂਜੀ ਹਾਂਜੀ।
ਗਿਆਨੀ ਸਿੰਘ ਦੇ ਏਦਾਂ ਦੰਦ ਖਰਾਬ ਹੋਏ ਸੀਗੇ। ਤਾਂ ਉਹ ਸਧਾਰਨ ਮਤਲਬ ਇੱਥੋਂ ਦਾ ਲੋਕਲ ਸਿੱਖ ਸੀਗਾ ਜਿਹੜਾ ਮੈਂ ਆਪਣਾ।
ਤੁਸੀਂ ਆਪ ਦੇਖਿਆ ਵੀ ਇਹੋ ਜਿਹੇ ਹਾਲਾਤ ਸੀ ਗ੍ਰੰਥੀ ਸਿੰਘ ਦੇ?
ਬਾਈ ਜੀ ਮੈਂ ਆਪ ਦੇਖੇ ਨੇ ਖੁਦ ਆਪਦੀਆਂ ਅੱਖਾਂ ਨਾਲ, ਇਹ ਕਰਦਾ ਸੀ ਇਹਨਾਂ ਨੂੰ ਮਾਰਦਾ ਸੀ ਆਪ ਮਰ ਜਾ।
ਹੂੰ। ਹੂੰ।
ਬਈ ਇੱਥੋਂ ਤੱਕ ਨੌਬਤ ਸੀਗੀ।
ਚਲੋ ਤੁਸੀਂ ਵੀ ਸੰਪਰਕ ਕਰਿਓ ਹਰਿਆਣੇ ਦੇ ਵਿੱਚ, ਅਗਰ ਤੁਸੀਂ 2 ਦਿਨਾਂ ਬਾਅਦ ਆਉਂਦੇ ਹੋ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਆਉਂਦੇ ਹੋ, ਤਾਂ ਅਸੀਂ ਵੀ ਜ਼ਰੂਰ ਕੋਸ਼ਿਸ਼ ਕਰਦੇ ਜਥੇਬੰਦੀਆਂ ਨਾਲ ਸੰਪਰਕ ਕਰਨ ਦੀ, ਵੀ ਇੱਦਾਂ ਦੀ ਜਿਹੜੀ ਤੁਸੀਂ ਵੀਡੀਓ ਸਾਡੇ ਤੱਕ ਪਹੁੰਚਾਈ ਹੈ, ਅਸੀਂ ਵੀ ਸੰਪਰਕ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਇਹ ਹੱਲ ਹੈ ਕੀਤਾ ਜਾਵੇ, ਤਾਂ ਕਿ ਜਿਹੜਾ ਉੱਥੇ ਸਤਿਕਾਰ ਨਹੀਂ ਹੋ ਰਿਹਾ ਮਹਾਰਾਜ ਜੀ ਦਾ, ਤਾਂ ਉਹਨਾਂ ਨੂੰ ਉੱਥੋਂ ਲਿਆਂਦਾ ਜਾਵੇ।
ਬਾਕੀ ਬਾਈ ਜੀ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਇਸ ਵੀਡੀਓ ਨੂੰ ਉੱਥੋਂ ਤੱਕ ਪਹੁੰਚਾਇਓ ਜਿੱਥੋਂ ਤੱਕ ਸਾਡੇ ਬਾਪ ਦੀ ਸੁਣਵਾਈ ਹੋ ਸਕੇ।
ਹਾਂਜੀ, ਜ਼ਰੂਰ ਜੀ, ਜ਼ਰੂਰ ਕੋਸ਼ਿਸ਼ ਕਰਾਂਗੇ ਜ਼ਰੂਰ। ਹਾਂਜੀ।
ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜਿੱਥੇ ਤੁਸੀਂ ਸੱਦੋਗੇ, ਜਿੱਥੇ ਕੋਈ ਸੱਦੇਗਾ, ਆਪਾਂ ਸੀਸ ਤਲੀ ਤੇ ਧਰ ਕੇ ਪਹੁੰਚ ਜਾਂਗੇ।
ਹਾਂਜੀ, ਜ਼ਰੂਰ ਜੀ ਜ਼ਰੂਰ, ਕੋਈ ਨਹੀਂ, ਕਰਦੇ ਹਾਂ ਜੀ, ਪੂਰੀ ਕੋਸ਼ਿਸ਼ ਕਰਾਂਗੇ ਜੀ, ਆਪਾਂ ਨਾਲ ਹਾਂ ਤੁਹਾਡੇ ਪੂਰੀ।
ਹਾਂਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਜੀ ਤੁਹਾਡੇ ਨੂੰ, ਬਈ ਇੰਨਾ ਕੁ ਮੇਰਾ ਵੀਰ ਪ੍ਰਯਾਸ ਕਰਿਓ।
ਠੀਕ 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 ਹੈ ਜਗਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਦੱਸਣ ਲਈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।